ਜਦੋਂ ਦਾ ਮੈਂ ਇਹ ਸ਼ੁਰੂ ਕੀਤਾ ਹੈ ਨਾ, ਉਦੋਂ ਦਾ ਮੈਂ ਗੋਲੀ ਨਹੀਂ ਲਈ ਕੋਈ, ਮੈਂ ਬਿਲਕੁਲ ਠੀਕ ਹਾਂ। ਜਿਹੜਾ ਤੁਸੀਂ ਇੱਕ ਸ਼ੇਕ ਦੱਸਿਆ ਸੀ ਇਹ, ਹਾਂ, ਉਦੋਂ ਜਦ ਮੈਂ ਆਇਆ ਸੀ ਉਦੋਂ ਤਾਂ ਮੇਰੇ ਕੋਲੋਂ ਚਾਰ ਕਦਮ ਵੀ ਨਹੀਂ ਸੀ ਚੱਲ ਹੁੰਦਾ, ਸਾਹ ਚੜ੍ਹਦਾ ਸੀ ਬਹੁਤ ਜ਼ਿਆਦਾ।
ਉਹ ਇਮਿਊਨਿਟੀ ਵਾਸਤੇ ਸੀਗਾ, ਲੀਵਰ ਦੀ ਸਫਾਈ ਵਾਸਤੇ।
ਤੇ ਅੱਜ ਮੈਂ ਸਵੇਰੇ ਪੰਜ ਵਜੇ ਜਾਂਦਾ ਸੈਰ ਕਰਨ, ਸਾਢੇ ਚਾਰ ਪੰਜ ਕਿਲੋਮੀਟਰ ਸੈਰ ਕਰਕੇ ਆਉਂਦਾ ਰੋਜ਼।
ਇਸ ਨੂੰ ਸਰ ਸਵੇਰੇ ਖਾਲੀ ਪੇਟ ਖਾਓ ਤੇ ਇਸ ਦੇ ਨਾਲ ਜਿਹੜਾ ਸ਼ੂਗਰ ਨਾਰਮਲ।
ਉਹ ਉਦੋਂ ਮੈਂ ਦੋ ਗੋਲੀਆਂ ਲੈਂਦਾ ਸੀ, ਇੱਕ ਸਵੇਰੇ ਇੱਕ ਸ਼ਾਮ। ਇਸ ਟਾਈਮ ਸ਼ੂਗਰ ਮੇਰੀ ਬਿਲਕੁਲ ਨਾਰਮਲ ਹੈ। ਹੁਣ ਮੈਂ ਚਾਰ ਪੰਜ ਕਿਲੋਮੀਟਰ ਸੈਰ ਕਰਕੇ ਆਉਂਦਾ, ਮੈਨੂੰ ਕੋਈ ਸਾਹ ਨਹੀਂ ਚੜ੍ਹਦਾ। ਮੇਰਾ ਪੇਟ ਵੀ ਜਿਹੜਾ ਤਿੰਨ ਇੰਚ ਘਟਿਆ, ਉਦੋਂ ਤਾਂ ਬਹੁਤ ਬੁਰਾ ਹਾਲ ਸੀਗਾ।
ਇਸ ਦੇ ਨਾਲ ਤੁਹਾਡੇ ਗਲੇ ਦੇ ਰੋਗ, ਪੇਟ ਦੇ ਰੋਗ, ਫੂਡ ਪਾਈਪ ਦੇ ਰੋਗ, ਇਹ ਸਾਰੇ ਠੀਕ ਹੋ ਜਾਂਦੇ ਆ।
ਹਾਂਜੀ,
ਜਿੱਦਾਂ ਹੀ ਉਹਨਾਂ ਨੇ ਦੁੱਧ ਪੈਕੇਟ ਚੋਂ ਕੱਢਿਆ ਤਾਂ ਜਿੱਦਾਂ ਇੱਕ ਰਬੜ ਹੁੰਦੀ ਆ, ਉਦਾਂ ਦਾ ਸੀਗਾ ਬਣਿਆ।
ਹਾਂ,
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਜੀ D S Talanian YouTube channel ਤੇ ਮੈਂ ਹਾਂ ਧਰਮਿੰਦਰ ਸਿੰਘ, ਪਿੰਡ ਤਲਾਣੀਆਂ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੋਂ। ਦੋਸਤੋ, ਤੁਹਾਨੂੰ ਅਕਸਰ ਹੀ ਮੈਂ ਕਹਿੰਦਾ ਰਹਿੰਦਾ ਕਿ ਘਰੇਲੂ ਨੁਸਖਿਆਂ ਨਾਲ ਤੁਸੀਂ ਆਪਣੇ ਘਰੇ ਆਪਣੀ ਬਿਮਾਰੀ ਦਾ ਇਲਾਜ ਕਰ ਸਕਦੇ ਹੋ। ਸੋ ਇਹ ਨੁਸਖੇ ਕਿੰਨੇ ਕਾਰਗਰ ਨੇ ਜੀ, ਤੁਹਾਨੂੰ ਅੱਜ ਦਿਖਾਵਾਂਗੇ। ਇੱਕ ਮੈਂ ਪਿੱਛੇ ਵੀਡੀਓ ਪਾਈ ਸੀਗੀ ਕਿ ਤੁਸੀਂ ਸਵਾਹ ਤੇ ਹਲਦੀ ਨਾਲ ਆਪਣਾ ਸ਼ੂਗਰ ਠੀਕ ਕਰ ਸਕਦੇ ਹੋ। ਉਦਾਹਰਨ ਸਾਡੇ ਵਿੱਚ ਬੈਠੇ ਅੱਜ, ਸੋ ਤੁਹਾਨੂੰ ਮਿਲਾਵਾਂਗੇ ਜੀ ਅੱਜ ਸਰਵਣ ਸਿੰਘ ਲਹਿਰਾ ਜੀ ਨੂੰ। ਤੇ ਨਾਲ ਬੈਠੇ ਸਰ, ਤੁਸੀਂ ਕਿਵੇਂ ਹੋ ਜੀ ਹੁਣ?
ਮੈਂ ਬਿਲਕੁਲ ਠੀਕ ਹਾਂ ਜੀ।
ਅੱਛਾ ਜੀ, ਤੇ ਉਹੀ ਸਵਾਹ ਤੇ ਹਲਦੀ?
ਉਹੀ ਸਵਾਦ ਹਲਦੀ ਉਹੀ ਲਈ ਹੈ।
ਅੱਛਾ ਜੀ,
ਤੇ ਬਾਕੀ ਜਿਹੜਾ ਤੁਸੀਂ ਇੱਕ ਉਸ ਉਹਦਾ ਸ਼ੇਕ ਦੱਸਿਆ ਸੀ, ਇਹ ਹਾਂ, ਉਹ ਲਿਆ ਨਾਲ, ਫਿਰ ਨਾਲ ਮੈਂ ਸੈਰ ਕਰਦਾ ਰਿਹਾ।
ਹਾਂਜੀ, ਉਹ ਇਮਿਊਨਿਟੀ ਵਾਸਤੇ ਸੀਗਾ, ਲੀਵਰ ਦੀ ਸਫਾਈ ਵਾਸਤੇ। ਹਾਂਜੀ ਜੀ।
ਉਦੋਂ ਜਦ ਮੈਂ ਆਇਆ ਸੀ ਉਦੋਂ ਤਾਂ ਮੇਰੇ ਕੋਲੋਂ ਚਾਰ ਕਦਮ ਵੀ ਨਹੀਂ ਸੀ ਚੱਲ ਹੁੰਦਾ, ਸਾਹ ਚੜ੍ਹਦਾ ਸੀ ਬਹੁਤ ਜ਼ਿਆਦਾ।
ਅੱਛਾ ਜੀ, ਠੀਕ ਹੈ,
ਤੇ ਅੱਜ ਮੈਂ ਪ- ਉਹ ਜੂਨ ਦਾ ਮਹੀਨਾ ਸੀਗਾ, ਤੇ ਅੱਜ ਮੈਂ ਪੰਜ ਅ, ਸਵੇਰੇ ਪੰਜ ਵਜੇ ਜਾਂਦਾ ਸੈਰ ਕਰਨ, ਔਰ ਕਰੀਬ ਕਰੀਬ ਸਾਢੇ ਚਾਰ ਪੰਜ ਕਿਲੋਮੀਟਰ ਸੈਰ ਕਰਕੇ ਆਉਂਦਾ ਰੋਜ਼।
ਠੀਕ ਹੈ ਜੀ। ਅੱਛਾ ਜੀ,
ਤੇ ਇਸ ਟਾਈਮ ਸ਼ੂਗਰ ਮੇਰੀ ਬਿਲਕੁਲ ਨਾਰਮਲ ਹੈ। ਔਰ ਉਦੋਂ ਮੈਂ ਦੋ ਗੋਲੀਆਂ ਲੈਂਦਾ ਸੀ, ਇੱਕ ਸਵੇਰੇ ਇੱਕ ਸ਼ਾਮ।
ਠੀਕ ਹੈ ਜੀ,
ਅੱਜ ਮੈਂ ਇੱਕ ਗੋਲੀ ਲੈਂਦਾ ਸਵੇਰ ਟਾਈਮ, ਉਸ ਤੋਂ ਬਾਅਦ ਕੋਈ ਗੋਲੀ ਨਹੀਂ ਸ਼ੂਗਰ ਦੀ।
ਠੀਕ ਹੈ ਜੀ। ਉਹਦੀ ਜ਼ਰੂਰਤ ਪੈਂਦੀ ਹੈ ਗੋਲੀ ਦੀ ਜੀ ਫਿਰ?
ਉਹਦੀ ਜ਼ਰੂਰਤ ਪੈਂਦੀ ਹੈ। ਅਗਰ ਮੈਂ ਉਹ ਵੀ ਛੱਡ ਕੇ ਦੇਖਾਂ, ਵੈਸੇ ਜੇ ਮੈਂ ਟਰਾਈ ਨਹੀਂ ਕੀਤੀ ਛੱਡਣ ਦੀ, ਔਰ ਉਹ ਮੈਂ ਦੇਖਾਂਗਾ ਮਹੀਨਾ ਕੁ ਹੋਰ ਰੁਕ ਕੇ, ਫਿਰ ਸ਼ਾਇਦ ਮੈਂ ਉਹ ਵੀ ਵਟ ਸ਼ੂਗਰ ਵੀ ਛੁੱਟ ਜਾਏ।
ਅੱਛਾ ਜੀ, ਹਾਂਜੀ, ਕਿਉਂਕਿ ਇੱਕ ਘਰੇਲੂ ਨੁਸਖਾ ਨਾ, ਜਿਵੇਂ ਕਿ ਮੈਂ ਦੱਸਦਾ ਹੁੰਦਾ, ਤੁਸੀਂ ਸਵਾਹ ਤੇ ਹਲਦੀ ਨਾਲ ਆਪਣਾ ਸ਼ੂਗਰ ਠੀਕ ਕਰ ਸਕਦੇ ਹੋ।
ਹਾਂ,
ਇਸ ਦੇ ਲਈ ਤੁਸੀਂ ਇੱਕ ਚੁੰਡੀ, ਇੱਕ ਚੁਟਕੀ ਸਵਾਹ ਲੈਣੀ ਹੈ ਤੇ ਇੱਕ ਚੁਟਕੀ ਲੈਣੀ ਹੈ ਹਲਦੀ। ਇਸ ਨੂੰ ਸਰ ਸਵੇਰੇ ਖਾਲੀ ਪੇਟ ਖਾਓ ਤੇ ਇਸ ਦੇ ਨਾਲ ਜਿਹੜਾ ਸ਼ੂਗਰ ਨਾਰਮਲ ਆ ਜਾਂਦਾ।
ਉਹ ਉਹੀ ਲੈ ਰਿਹਾ ਮੈਂ, ਇੱਕ ਚੁਟਕੀ ਹਲਦੀ ਦੀ, ਇੱਕ ਚੁਟਕੀ ਸੁਆਹ ਦੀ।
ਹਾਂਜੀ
ਸਵੇਰੇ ਖਾਲੀ ਪੇਟ ਲੈ ਕੇ ਸੈਰ ਕਰਨ ਚਲਾ ਜਾਂਦਾ, ਜਦੋਂ ਮੁੜ ਕੇ ਵਾਪਸ ਆਉਂਦਾ ਫਿਰ ਉਹ ਸ਼ੇਕ ਪੀਂਦਾ।
ਹਾਂਜੀ। ਉਸ ਦਿਨ ਤਾਂ ਆਪਾਂ ਮੇਰੇ ਯਾਦ ਹੈ ਜੀ ਕਿ ਤੁਹਾਨੂੰ ਜਿਹੜੀ ਪ੍ਰੋਬਲਮ ਸੀ ਕਿ ਤੁਰ ਤੁਰਿਆ ਫਿਰਿਆ ਵੀ ਨਹੀਂ ਜਾਂਦਾ ਸੀ।
ਨਾ ਨਾ, ਮੇਰੇ ਸਾਹ ਚੜ੍ਹਦੇ, ਮੈਂ ਚਾਰ ਕਦਮ ਆਪਣੇ ਬਾਹਰ ਤੋਂ ਅੰਦਰ ਨਹੀਂ ਸੀ ਆ ਸਕਦਾ, ਅੰਦਰ ਆਉਂਦਾ ਮੈਨੂੰ ਇੱਦਾਂ ਸਾਹ ਚੜ੍ਹਦਾ ਸੀਗਾ।
ਹਾਂਜੀ, ਓਕੇ ਓਕੇ,
ਹੁਣ ਮੈਂ ਚਾਰ ਪੰਜ ਕਿਲੋਮੀਟਰ ਸੈਰ ਕਰਕੇ ਆਉਂਦਾ, ਮੈਨੂੰ ਕੋਈ ਸਾਹ ਨਹੀਂ ਚੜ੍ਹਦਾ।
ਠੀਕ ਹੈ ਜੀ। ਤੇ ਬਾਕੀ ਵੀ ਸਰੀਰ ਮੇਰੇ ਹਿਸਾਬ ਨਾਲ ਫਿੱਟ ਹੈ ਜੀ ਪਹਿਲਾਂ ਨਾਲੋਂ?
ਔਰ ਦਵਾਈ, ਹਾਂ ਬਈ ਬਿਲਕੁਲ ਫਿੱਟ ਆ।
ਹਾਂਜੀ।
ਪਹਿਲੇ ਮਹੀਨੇ ਤਿੰਨ ਕਿਲੋ ਡਾਊਨ ਹੋਇਆ ਸੀਗਾ ਮੇਰਾ, weight loss ਹੋਇਆ ਸੀ ਪਹਿਲੇ ਮਹੀਨੇ।
ਅੱਛਾ ਜੀ, ਹਾਂਜੀ।
ਉਸ ਤੋਂ ਬਾਅਦ ਫਿਰ ਮੈਂ ਤੁਹਾਡੇ ਹਾਂ ਹਾਂਜੀ ਹਾਂਜੀ, ਉਹ ਮੈਨੂੰ ਠੀਕ ਲਿਆ।
ਉਹ ਤਾਂ ਸਰ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਜਸਟ ਸਵੈਲਿੰਗ ਹੈ, ਇੱਕ ਵਾਰੀ ਤਾਂ ਇਹ ਘਟੇਗੀ। ਹਾਂਜੀ,
ਮੇਰਾ ਪੇਟ ਵੀ ਜਿਹੜਾ ਤਿੰਨ ਇੰਚ ਘਟਿਆ, ਔਰ ਦੋ ਢਾਈ ਇੰਚ ਤਿੰਨ ਇੰਚ ਦਾ ਮੇਰੀ ਬੈਲਟ ਛੋਟੀ ਹੋਈ ਹੈ ਕਮਰ ਦੀ।
ਓਕੇ, ਠੀਕ ਹੈ ਜੀ, ਠੀਕ ਹੈ।
ਇਸ ਟਾਈਮ ਮੈਂ ਬਿਲਕੁਲ ਫਿੱਟ ਹਾਂ, ਮੈਨੂੰ ਕੋਈ <laughs> ਫੀਸ ਤਾਂ ਤੁਸੀਂ ਲਈ ਹੋਈ ਨਹੀਂ, ਮੈਂ ਤਾਂ ਤੁਹਾਡੇ ਹੱਥ ਜੋੜਦਾ ਰਿਹਾ ਸੀ, ਕੁਛ ਨਾ ਕੁਛ ਲੈ ਲਓ, ਕੁਛ ਨਾ ਕੁਛ ਲੈ ਲਓ।
ਤੇ ਸਰ ਤੁਹਾਡੀ ਫੀਸ ਕਿੰਨੀ ਸੀਗੀ ਪਹਿਲੀ ਵਾਰੀ?
ਤੁਹਾਡਾ ਬਹੁਤ ਟਾਈਮ ਵੇਸਟ ਕੀਤਾ ਸੀ ਮੈਂ।
ਹਾਂ, ਨਹੀਂ ਸਰ, ਵੈਸੇ ਮੈਂ ਜਿਵੇਂ ਕਈ ਸ਼ਾਇਦ ਕਿਸੇ ਨੂੰ ਲੱਗਦਾ ਹੋਵੇਗਾ ਕਿ ਇੱਥੇ ਇੱਕ ਨੇ ਕਿਸੇ ਨੇ ਕਮੈਂਟ ਕੀਤਾ ਸੀ, ਕਹਿੰਦਾ ਕੌਣ ਕਹਿੰਦਾ ਕਿ ਫੀਸ ਨਹੀਂ ਲੈਂਦੇ, ਧਰਮਿੰਦਰ ਸਿੰਘ ਕਹਿੰਦੇ।
ਹਾਂ, ਨਹੀਂ ਨਹੀਂ, ਉਹਦਾ ਗਵਾਹ ਉਹਦਾ ਮੈਂ ਬੈਠਾ ਸਾਹਮਣੇ।
ਹਾਂਜੀ, ਅਸੀਂ
ਮੈਂ ਤੁਹਾਨੂੰ ਦੋਨੋਂ ਵਾਰ, ਮੈਂ ਦੋ ਵਾਰ ਆਇਆ ਸੀ, ਇੱਕ ਪੰਜ ਜੂਨ ਨੂੰ ਆਇਆ ਸੀ, ਇੱਕ ਵਾਰ ਸੋਲਾਂ ਜੂਨ ਨੂੰ ਆਇਆ ਸੀ।
ਹਾਂਜੀ ਹਾਂਜੀ
ਮੈਂ ਦੂਸਰੀ ਵਾਰ ਵੀ ਹੱਥ ਜੋੜੇ ਸੀ, ਮੈਂ ਤੁਹਾਡਾ ਟਾਈਮ ਬਹੁਤ ਵੇਸਟ ਕੀਤਾ, ਕੁਛ ਤਾਂ ਉਹਦਾ ਚਾਰਜ ਕਰ ਲਓ।
ਹਾਂਜੀ ਹਾਂਜੀ ਹਾਂਜੀ
ਤੁਸੀਂ ਨਹੀਂ ਲਿਆ। ਤੁਸੀਂ ਕਿਹਾ ਵੀ ਮੇਰੀ ਗੱਲਾਂ ਬਾਤਾਂ ਸਲਾਹ ਦੇਣ ਦੀ ਕੋਈ ਫੀਸ ਨਹੀਂ।
ਬਿਲਕੁਲ, ਹਾਂਜੀ।
ਪੰਦਰਾਂ ਮਿੰਟ ਕਿਹਾ ਘੰਟਾ ਵੀ ਲੱਗ ਜਾ ਮੈਨੂੰ ਤਾਂ ਵੀ ਕੋਈ ਫੀਸ ਨਹੀਂ।
ਅੱਜ ਅੱਜ ਵੀ ਸਰੋਤੇ ਕੋਈ ਫੀਸ ਨਹੀਂ ਹੈਗੀ ਇਹਨਾਂ ਦੀ,
ਨਾ ਨਾ ਨਾ, ਅੱਜ ਵੀ ਕੋਈ ਅੱਜ ਵੀ ਕੋਈ ਨਹੀਂ।
ਕਿਉਂਕਿ ਅੱਜ ਸਾਡੇ ਕੋਲ ਆਏ ਸੀਗੇ ਇਹ, ਪੈਰਾਂ ਦੇ ਥੋੜ੍ਹੇ ਜਿਹੇ ਕੋਈ ਤਕਲੀਫ ਸੀਗੀ, ਉਸ ਦੇ ਬਾਰੇ ਅਸੀਂ ਹੁਣੇ ਡਿਸਕਸ ਕਰਕੇ ਹਟੇ ਹਾਂ। ਸੋ ਇਹ ਵੀ ਇਦਾਂ ਹੀ ਠੀਕ ਹੋ ਜਾਣੇ ਜੀ।
ਆ, ਚਲੋ ਜੀ, ਬਹੁਤ ਬਹੁਤ ਮਿਹਰਬਾਨੀ।
ਹਾਂ,
ਮੈਂ ਤਾਂ ਸਪੈਸ਼ਲੀ ਕਾਫੀ ਦਿਨ ਤੋਂ ਸੋਚ ਰਿਹਾ ਸੀ ਆਉਣ ਨੂੰ, ਲੇਕਿਨ ਮੈਂ ਨਹੀਂ ਆ ਪਾਇਆ।
ਹਾਂਜੀ।
ਹੁਣ ਫਿਰ ਇੱਧਰ ਸਾਡਾ ਇੱਕ ਪ੍ਰੋਗਰਾਮ ਸੀ ਹੁਸ਼ਿਆਰਪੁਰ, ਉਹ ਗੁਰੂ ਰਾਮਦਾਸ ਲੰਗਰ ਹੋਇਆ ਨਾ, ਉਹਨਾਂ ਦਾ ਗੁਰੂ ਰਾਮਦਾਸ ਜੀ ਦਾ ਪੁਰਬ ਮਨਾਇਆ ਪਰਸੋਂ ਉਹਨਾਂ ਨੇ ਬਾਈ ਤਰੀਕ ਨੂੰ।
ਅੱਛਾ ਜੀ। ਜੀ। ਹਾਂਜੀ ਹਾਂਜੀ।
ਤੋਂ ਉੱਨੀ ਨੂੰ ਅਖੰਡ ਪਾਠ ਰੱਖਿਆ ਸੀ ਤੇ ਬਾਈ ਨੂੰ ਭੋਗ ਪਿਆ।
ਠੀਕ ਹੈ ਜੀ।
ਮੈਂ ਉੱਨੀ ਨੂੰ ਆ ਗਿਆ ਸੀਗਾ ਉੱਧਰੋਂ, ਸਿੱਧਾ ਨਿਕਲ।
ਠੀਕ ਹੈ।
ਉੱਦਣ ਵੀਰਵਾਰ ਸੀਗਾ, ਮੈਂ ਵੀਰਵਾਰ ਕਰਕੇ ਇੱਥੇ ਨਹੀਂ ਆਇਆ।
ਹਾਂਜੀ, ਵੀਰਵਾਰ ਆਫ ਹੁੰਦਾ ਜੀ। ਹਾਂ, ਵੀਰਵਾਰ ਆਫ ਹੁੰਦਾ ਜੀ।
ਹਾਂ, ਤਾਂ ਮੈਂ ਨਿਕਲ ਗਿਆ ਸੀ ਸਿੱਧਾ। ਅੱਜ ਫਿਰ ਉੱਧਰੋਂ ਮੈਂ ਵਾਪਸ ਆਇਆ, ਰਾਤੀ ਆਇਆ ਸੀਗਾ। ਰਾਤੀ ਮੇਰੀ ਭਤੀਜੀ ਰੋਪੜ ਉੱਥੇ ਆ ਗਿਆ ਸੀ ਤੇ ਹੁਣ ਫਿਰ ਉੱਧਰੋਂ ਦੀ ਹੁੰਦਾ ਹੋਇਆ ਆਪਣੇ ਇੱਥੇ ਰਿਸ਼ਤੇਦਾਰ ਮੇਰੇ ਜੀ ਆ, ਭੈਣ ਭਣੋਈਆ ਇੱਥੇ ਹੈਗੇ ਆ ਤਾਜਪੁਰਾ, ਉਹਨਾਂ ਕੋਲੋਂ ਹੋ ਕੇ ਤਾਂ ਫਿਰ ਮੈਂ ਇੱਧਰ ਨੂੰ ਆਇਆ।
ਅੱਛਾ ਜੀ। ਜੀ। ਠੀਕ ਹੈ।
ਹੁਣ ਮੈਂ ਚੱਲਿਆ ਫਰੀਦਾਬਾਦ ਨੂੰ ਜਾਣਾ।
ਠੀਕ ਹੈ ਜੀ।
ਤੇ ਉਹ ਤਾਂ ਕਹਿੰਦੇ ਸੀ ਰੁਕ ਜਾਓ, ਮੈਂ ਕਿਹਾ ਨਹੀਂ ਹੁਣ ਨਹੀਂ। ਹੁਣ ਮੈਂ ਕਿਹਾ ਰਾਤ ਤੱਕ ਮੈਂ ਦਿੱਲੀ ਪਹੁੰਚ ਜਾਣਾ, ਦਿੱਲੀ ਰੁਕ ਕੇ ਫਿਰ ਸਵੇਰੇ ਨਿਕਲ ਜਾਣਾ ਘਰ ਨੂੰ। ਘਰ ਕਿਹੜਾ ਕੋਈ ਵੇਟ ਕਰਦਾ, ਇਕੱਲਾ ਹੀ ਹੈ।
ਠੀਕ ਹੈ। ਹਾਂਜੀ ਹਾਂਜੀ।
ਹਾਂ ਜੀ, ਬਸ ਬਸ ਮੈਨੂੰ ਇਹੀ ਹੈਗਾ।
ਚਲੋ ਕੋਈ ਨਹੀਂ ਸਰ, ਤੁਹਾਡੇ ਨਾਲ ਹੈ ਇਸ ਤੋਂ। ਹਾਂਜੀ
ਮੈਂ ਕਿਹਾ ਮੈਂ ਉਹ ਕਹਿੰਦੇ ਸੀ ਬਥੇਰੇ, ਮੇਰਾ ਭਾਣਜਾ ਕਹਿੰਦਾ ਰਿਹਾ ਤੁਸੀਂ ਇੱਦਾਂ ਕਰ ਲਓ, ਉੱਦਾਂ ਕਰ ਲਓ।
ਹਾਂ
ਮੈਂ ਕਿਹਾ ਨਹੀਂ, ਹੋ ਜਾਂਦਾ ਜਿਹੜਾ ਹੁੰਦਾ।
ਹਾਂਜੀ
ਮੈਂ ਕਿਹਾ ਮੈਂ ਉਹਨਾਂ ਨੂੰ ਹੀ ਪੁੱਛ ਕੇ ਆਊਂਗਾ ਵੀ ਅਗਰ ਕੋਈ ਦਵਾਈ ਦੇਣੀ ਹੈ ਤਾਂ ਦਵਾਈ ਦੇਣ, ਜੇ ਕੋਈ ਹੋਰ ਕੁਝ ਦੇਣਾ ਹੋਰ ਦੇਣ।
ਹਾਂਜੀ।
ਮਤਲਬ ਇਹ ਜਿਹੜੇ ਨੁਕਸ ਜਿਹੜੇ ਹੈਗੇ ਨਾ, ਤੁਸੀਂ ਉਹ ਠੀਕ ਕਰ ਸਕਦੇ ਹੋ, ਮੇਰੇ ਕੋਲ ਹੋਰ ਮੈਨੂੰ ਭਰੋਸਾ ਨਹੀਂ ਸੀ ਕਿਸੇ 'ਤੇ ਵੀ।
ਨਹੀਂ, ਹੋ ਜਾਣਾ ਠੀਕ ਸਰ, ਜਿੱਥੇ ਇੰਨਾ ਫਰਕ ਪੈ ਗਿਆ ਉੱਥੇ ਇਹ ਤੋਂ ਇਸ ਚੀਜ਼ ਤੋਂ ਵੀ ਫਰਕ ਪੈ ਜਾਣਾ।
ਹਾਂਜੀ, ਹਾਂ, ਬਿਲਕੁਲ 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 ਬਿਲਕੁਲ।
ਹਾਂਜੀ।
ਪੇਟ ਦੇ ਮੇਰੇ ਕੱਪੜੇ ਜਿਹੜੇ ਹੈਗੇ ਕਰੀਬ ਕਰੀਬ ਤੇ ਦੋ ਢਾਈ ਇੰਚ ਲੂਜ਼ ਹੋ ਗਏ ਨੇ ਸਾਰੇ ਹੀ, ਕੁੜਤੇ ਪਜਾਮੇ ਤਿੰਨ ਤਿੰਨ ਇੰਚ ਲੂਜ਼ ਹੋ ਗਏ ਨੇ।
ਸੋ ਹਾਂਜੀ, ਹਾਂ, ਅੱਛਾ ਜੀ, ਠੀਕ ਹੈ।
ਹਾਂਜੀ, ਬਿਲਕੁਲ ਠੀਕ ਹੈ ਹੁਣ, ਕੋਈ ਐਸੀ ਕੋਈ ਗੱਲ ਨਹੀਂ।
ਬਾਕੀ ਇਹ ਜਿਵੇਂ ਅੱਜ ਤੁਹਾਡੇ ਆ ਪੈਰਾਂ 'ਚ ਜਿਹੜੀ ਤਕਲੀਫ ਹੈਗੀ ਹੈ, ਜਸਟ ਇਹ ਥੈਰੇਪੀ ਇੱਕ ਤਰ੍ਹਾਂ ਦੀ ਸਾਰੇ ਫ੍ਰੀ ਦੀ ਥੈਰੇਪੀ ਹੈ, ਜੇਕਰ ਤੁਸੀਂ ਇਸ ਤਰੀਕੇ ਨਾਲ ਕਰਦੇ ਹੋ।
ਹਾਂਜੀ ਹਾਂਜੀ, ਮੈਂ ਸੈਰ ਕਰਦੇ ਜਾਂਦਾ ਹੀ ਹਾਂ ਉੱਥੇ।
ਹਾਂ, ਥੈਰੇਪੀ ਆਪਾਂ ਕਿਤੇ ਜਾ ਕੇ ਖਰਚਾ ਕਰਨ ਨਾਲੋਂ ਤਾਂ ਇਹ ਸੌਖਾ ਇਲਾਜ ਹੈ ਜੀ ਇਹ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ।
ਹਾਂਜੀ। ਸੋ ਇਹ ਬੜਾ ਵਧੀਆ ਤਰੀਕਾ ਜੀ, ਘਰੇ ਆਪਾਂ ਥੈਰੇਪੀ ਕਰ ਸਕਦੇ ਹਾਂ।
ਹਾਂਜੀ ਹਾਂਜੀ
ਸੋ ਦੂਸਰਾ ਇਸ ਦੇ ਵਾਸਤੇ ਹੁੰਦਾ, ਮੈਂ ਅਕਸਰ ਕਹਿੰਦਾ ਹੁੰਦਾ ਕਿ ਤੁਸੀਂ ਪੈਰਾਂ ਦੇ ਅੰਗੂਠਿਆਂ ਤੇ ਗਿੱਟਿਆਂ ਤੇ ਧਾਗੇ ਬੰਨ੍ਹ ਸਕਦੇ ਹੋ, ਉਸ ਦੇ ਨਾਲ ਵੀ ਪੈਰ ਫੈਟ ਫਰਕ ਪੈ ਜਾਂਦਾ ਹੈ।
ਹਾਂਜੀ, ਉਹ ਗੱਠਾਂ ਵਾਲਾ ਧਾਗਾ।
ਗੱਠਾਂ ਵਾਲਾ ਧਾਗਾ, ਹਾਂਜੀ ਹਾਂਜੀ ਹਾਂਜੀ।
ਹਾਂ ਠੀਕ ਹੈ, ਮੈਂ ਮੰਨ ਲਾਂਗਾ, ਉਹ ਉਹ ਵੀ ਬੰਨ ਲਾਂਗਾ, ਉਹ ਵੀ ਬੰਨ ਲਾਂਗਾ। ਉਹ ਤਾਂ ਮੈਨੂੰ ਪਤਾ ਲੱਗਿਆ ਸੀ ਤੁਸੀਂ ਸਾਰੀ ਵੀਡੀਓ
ਬਾਕੀ ਤਾਂ ਹੁਣ ਜਿਵੇਂ ਗੱਲ 'ਚ ਵੀ ਉਹ ਉਹ ਪਹਿਲੇ ਦਿਨ ਨਾਲੋਂ ਤੇ ਅੱਜ ਆਪਾਂ ਦੇਖੀਏ।
ਇਹ ਤਾਂ ਪਹਿਲਾਂ ਉਦੋਂ ਤਾਂ ਬਹੁਤ ਬੁਰਾ ਹਾਲ ਸੀਗਾ ਜੀ, ਬਹੁਤ ਹੀ ਬੁਰਾ ਹਾਲ ਸੀਗਾ।
ਹਾਂਜੀ
ਮਾਲਕ ਕਿਸੇ ਦਾ ਨਾ ਕਰੇ ਇੰਨਾ ਬੁਰਾ ਹਾਲ ਜਿੰਨਾ ਮੇਰਾ ਸੀਗਾ।
ਹਾਂਜੀ। ਨਹੀਂ ਦੇਖੋ, ਬੜਾ ਸੌਖਾ, ਜਿਵੇਂ ਮੈਂ ਫਿਰ ਕਹਿ ਰਿਹਾ ਕਿ ਘਰੇਲੂ ਨੁਸਖਾ ਜੀ ਇਹ, ਤੇ ਇਸ ਦਾ ਕੋਈ ਇਸ ਦੇ ਨਾਲ ਸਰ ਹੋਰ ਵੀ ਹੈ ਜੀ, ਇਸ ਦੇ ਨਾਲ ਤੁਹਾਡੇ ਗਲੇ ਦੇ ਰੋਗ, ਪੇਟ ਦੇ ਰੋਗ, ਫੂਡ ਪਾਈਪ ਦੇ ਰੋਗ, ਇਹ ਸਾਰੇ ਠੀਕ ਹੋ ਜਾਂਦੇ ਆ।
ਹਾਂ ਹਾਂਜੀ, ਘਰੇਲੂ ਨੁਸਖਾ ਬਿਲਕੁਲ ਜੀ। ਹਾਂਜੀ ਹਾਂਜੀ ਹਾਂਜੀ, ਮੈਂ ਕੋਈ ਉਦੋਂ ਦੀ ਮੈਨੂੰ ਨਾ ਕਬਜ਼ ਹੋਈ ਹੈ, ਨਹੀਂ ਮੈਂ ਕਬਜ਼ ਦੀਆਂ ਦੋ ਗੋਲੀਆਂ ਰੋਜ਼ ਲੈਂਦਾ ਸੀ।
ਹਾਂਜੀ। ਅੱਛਾ ਜੀ।
ਦੀਆਂ ਦੋ ਗੋਲੀਆਂ ਲੈਂਦਾ ਸੀ ਰੋਜ਼।
ਹਾਂਜੀ
ਜਦੋਂ ਦਾ ਮੈਂ ਇਹ ਸ਼ੁਰੂ ਕੀਤਾ ਹੈ ਨਾ ਆਪਣਾ ਘੀਆ, ਪੁਦੀਨਾ, ਧਨੀਆ ਔਰ ਇਹ ਹਲਦੀ, ਉਦੋਂ ਦਾ ਮੈਂ ਗੋਲੀ ਨਹੀਂ ਲਈ ਕੋਈ ਵੀ।
ਹਾਂਜੀ ਹਾਂਜੀ, ਹਾਂ, ਇਹ ਸਰ ਬਹੁਤ ਕਾਰਗਰ ਹੈ ਇਹ।
ਬਿਲਕੁਲ ਠੀਕ ਹੈਗਾ।
ਦੂਸਰਾ, ਮੈਂ ਜਿਵੇਂ ਮੈਂ ਅਕਸਰ ਮਰੀਜ਼ਾਂ ਨੂੰ ਵੀ ਕਹਿੰਦਾ ਹੁੰਦਾ, ਜਿਵੇਂ ਤੁਹਾਨੂੰ ਵੀ ਦੱਸਿਆ ਸੀ, ਆਪਾਂ ਗੱਲ ਕੀਤੀ ਸੀ ਦੁੱਧ ਦੀ, ਚਾਹ ਦੁੱਧ ਦੀ।
ਹਾਂਜੀ ਹਾਂਜੀ
ਹਾਂਜੀ, ਉਹ ਸਰ ਅੱਜ ਵੀ ਕਿਸੇ ਦੀ ਇੱਕ ਵੀਡੀਓ ਆਈ ਹੋਈ ਸੀਗੀ ਸਾਡੇ ਕੋਲ, ਉਹ ਦਿਖਾ ਰਹੇ ਸੀਗੇ ਕਿ ਜਿੱਦਾਂ ਹੀ ਉਹਨਾਂ ਨੇ ਦੁੱਧ ਪੈਕੇਟ ਚੋਂ ਕੱਢਿਆ ਤਾਂ ਜਿੱਦਾਂ ਇੱਕ ਰਬੜ ਹੁੰਦੀ ਆ, ਉਦਾਂ ਦਾ ਸੀਗਾ ਬਣਿਆ ਹੋਇਆ।
ਹਾਂ, ਇਹ ਬਣਦਾ ਹੀ ਉਸ ਤਰ੍ਹਾਂ ਇਹ ਪੈਕਟ ਵਾਲਾ ਰਬੜ ਤਾਂ ਉਸ ਤਰ੍ਹਾਂ ਹੀ ਬਣਦਾ ਦੁੱਧ ਤਾਂ।
ਹਾਂਜੀ, ਸੋ ਇਸ ਕਰਕੇ ਜੇਕਰ ਤੁਸੀਂ ਮੰਨ ਲਓ, ਮੈਂ ਤੁਹਾਨੂੰ ਵੀ ਕਹਿਣਾ ਚਾਹਾਂਗਾ ਜੀ, ਜੇਕਰ ਤੁਸੀਂ ਆਪਣਾ ਸ਼ੂਗਰ ਜਾਂ ਹੋਰ ਬਿਮਾਰੀਆਂ ਤੋਂ ਖਹਿੜਾ ਛਡਾਉਣਾ ਚਾਹੁੰਦੇ ਹੋ ਤਾਂ ਤੁਸੀਂ ਚਾਹ ਦੁੱਧ ਬੰਦ ਕਰ ਦਿਓ। ਦੁੱਧ ਤੋਂ ਬਣੀ ਕੋਈ ਹੋਈ ਕੋਈ ਚੀਜ਼ ਨਾ ਖਾਓ, ਜੇਕਰ ਤੁਸੀਂ ਆਪਣੀ ਲੰਮੀ ਜ਼ਿੰਦਗੀ ਜਿਹੜੀ ਬਸਰ ਕਰਨੀ ਹੈ। ਹਾਂਜੀ
ਹੁਣ ਵੀ ਮੈਂ ਜਿਹੜੀ ਚਾਹ ਦਾ ਮਤਲਬ ਮੈਂ ਤਾਂ ਉਹ ਤਾਂ ਪੀਂਦਾ ਹੀ ਨਹੀਂ ਆ ਚਾਹ ਤਾਂ, ਉਦੋਂ ਦੀ ਚਾਹ ਸੋਲਾਂ ਜੂਨ ਤੋਂ ਬਾਅਦ ਮੈਂ ਨਹੀਂ ਚਾਹ ਪੀਤੀ।
ਹਾਂਜੀ
ਜੇ ਹੁਣ ਮੈਂ ਕਿਤੇ ਪੀ ਪੀ ਵੀ ਲੈਣਾ, ਜਿੱਦਾਂ ਕਿਤੇ ਲੰਗਰ 'ਚ ਚਾਹ ਪੀ ਲਾਂ, ਉੱਥੇ ਮੈਂ ਮਨਾ ਨਹੀਂ ਕਰਦਾ।
ਹਾਂਜੀ ਹਾਂਜੀ ਹਾਂਜੀ,
ਔਰ ਜੇ ਕਿਤੇ ਰਿਸ਼ਤੇਦਾਰੀ ਜਾਵਾਂ, ਮੈਂ ਉਹਨਾਂ ਨੂੰ ਪਹਿਲਾਂ ਕਹਿੰਦਾ ਕਿ ਜੀ ਉਹ ਇੰਜੈਕਸ਼ਨ ਵਾਲਾ ਦੁੱਧ ਨਾ ਹੋਵੇ।
<laughs> ਠੀਕ ਹੈ ਜੀ।
ਆਪਣੇ ਘਰ ਜੇ ਆਪਣੇ ਘਰ ਦਾ ਦੁੱਧ ਹੈ ਤੇ ਚਾਹੇ ਮੈਨੂੰ ਕੱਪ ਦੁੱਧ ਦਾ ਦੇ ਦਿਓ, ਚਾਹੇ ਮੈਨੂੰ ਉਹਦੇ 'ਚ ਪੱਤੀ ਪਾ ਕੇ ਚਾਹ ਦੇ ਦਿਓ।
ਹਾਂਜੀ ਹਾਂਜੀ ਹਾਂਜੀ,
ਚਾਹ ਦਾ ਨੁਕਸਾਨ ਨਹੀਂ ਆ ਜਿੰਨਾ ਉਹਦਾ ਨੁਕਸਾਨ ਆ, ਇਸ ਕਰਕੇ ਮੈਂ ਨਹੀਂ ਪੀਤਾ ਉਹ।
ਬਿਲਕੁਲ ਬਿਲਕੁਲ ਸਰ। ਉਸ ਦੇ ਨਾਲ ਬਹੁਤ ਸਾਰੇ ਅੱਜ ਕੱਲ੍ਹ ਰੋਗ ਹੈ ਜਿਹੜੇ ਵੱਧ ਰਹੇ, ਛੋਟੀ ਛੋਟੀ ਕੁੜੀਆਂ ਉਮਰ ਦੀਆਂ ਕੁੜੀਆਂ ਨੂੰ ਇਹ ਰਸੌਲੀਆਂ, ਫਾਈਬਰੋਇਡ ਦੀ ਦਿੱਕਤ ਆ ਰਹੀ ਹੈ ਜੀ।
ਹਾਂਜੀ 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 ਥਾਇਰੋਇਡ ਵਗੈਰਾ ਦਾ ਹੋਇਆ ਸੀ ਪ੍ਰੋਗਰਾਮ ਜੀ।
ਹਾਂਜੀ, ਸੋ ਹਾਂਜੀ, ਥਾਇਰਾਇਡ ਦਾ ਸੀਗਾ।
ਹਾਂਜੀ ਹਾਂਜੀ।
ਹਾਂਜੀ, ਬਾਕੀ ਸਰੋਤੇ, ਤੁਹਾਡੇ ਵਾਸਤੇ ਛੋਟੀ ਜਿਹੀ ਜਾਣਕਾਰੀ ਸੀਗੀ। ਜੇਕਰ ਕਿਸੇ ਨੂੰ ਵੀ ਲੱਗਦਾ ਕਿ ਇਹ ਸ਼ੂਗਰ ਵਗੈਰਾ ਦੀ ਇੱਦਾਂ ਸਮੱਸਿਆ ਨਹੀਂ ਠੀਕ ਹੁੰਦੀ ਤਾਂ ਆਪਣੇ ਸਾਹਮਣੇ ਇਹ ਐਗਜ਼ਾਮਪਲ ਬੈਠੇ ਆ। ਬਾਕੀ ਬਹੁਤ ਸਾਰੇ ਕੇਸ ਆ ਸਾਡੇ ਕੋਲ ਇੱਦਾਂ ਦੇ। ਸੋ ਤੁਹਾਡੇ ਵਾਸਤੇ ਛੋਟੀ ਜਿਹੀ ਇਹ ਜਾਣਕਾਰੀ ਤੁਹਾਨੂੰ ਦੇਣੀ ਸੀਗੀ, ਸੋ ਇਸ ਕਰਕੇ ਸਰ ਸਾਡੇ ਕੋਲ ਆ ਗਏ ਸੀਗੇ। ਮੈਂ ਸੋਚਿਆ ਚਲੋ ਤੁਹਾਡੇ ਨਾਲ ਵੀ ਰੂਬਰੂ ਕਰਾਇਆ ਜਾਵੇ। ਸੋ ਹੁਣ ਸਾਨੂੰ ਦਿਓ ਜੀ ਆਗਿਆ, ਫਿਰ ਕਿਸੇ ਹੋਰ ਵੀਡੀਓ 'ਚ ਮਿਲਾਂਗੇ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ।